ਕੌਰ ਜੀ ਅਤੇ ਕੌਮੀ ਯੂਥ ਪ੍ਰਧਾਨ ਕੁਲਵੰਤ ਸਿੰਘ ਲੋਹਾਰ ਮਾਜਰਾ ਜੀ। ਕੱਲਾ ਇੱਥੇ ਨਹੀਂ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇੱਕ ਬਹੁਤ ਵਧਾਈ ਦੇ ਪਾਤਰ ਨੇ ਜਿਹੜੇ ਇਹ ਸਾਰੇ ਦੂਰ ਦਰਾਡੇ ਪੰਜਾਬ ਦੇ ਵਿੱਚ ਇਹਨਾਂ ਦੀ ਰੋਜ਼ ਦੀ ਗਤੀਵਿਧੀ ਜਿਹੜੀ ਬਹੁਤ ਹੀ ਇੱਕ ਵਿਲੱਖਣ ਵਰਕ ਕਹਿ ਸਕਦੇ।
ਉਹ ਕੁਲਵੰਤ ਸਿੰਘ ਜੀ ਲੋਹਾਰ ਮਾਜਰਾ ਜੀ ਵੱਲੋਂ ਬਹੁਤ ਸਾਰਾ ਮਾਨ ਸਨਮਾਨ ਭੇਜਿਆ ਗਿਆ ਹੈ। ਔਰ ਗੁਰਪ੍ਰੀਤ ਸਿੰਘ ਜੀ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਵੱਲੋਂ ਵੀ, ਮੈਡਮ ਪ੍ਰਿਤਪਾਲ ਜੀ ਉਹਨਾਂ ਵੱਲੋਂ ਵੀ।
ਟੀਮ ਵੱਖ-ਵੱਖ ਪਿੰਡ ਪਿੰਡਾਂ ਚੋਂ ਜਾਂ ਸਾਡੇ ਅਹੁਦੇਦਾਰ ਸਾਹਿਬਾਨ ਜਿੰਨੇ ਇੱਥੇ ਪਹੁੰਚੇ ਹੈ, ਸਾਰਿਆਂ ਦਾ ਅਸੀਂ ਸਭ ਤੋਂ ਪਹਿਲਾਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਜੀ।
ਔਰ ਕੱਲ੍ਹ ਦੇ ਅਖਬਾਰਾਂ ਦੇ ਵਿੱਚ ਇਹ ਅੱਜ ਦਾ ਸੈਮੀਨਾਰ ਆ ਜਿਹੜਾ ਬੜੇ ਆਪਣੀ ਕਲਮ ਦੇ ਨਾਲ, ਆਪਣੀ ਤਾਕਤ ਦੇ ਨਾਲ ਇਹਨਾਂ ਨੇ ਸਮਾਜ ਦੇ
ਸਤਿਕਾਰਯੋਗ ਮਾਨਸਾ ਡਿਸਟ੍ਰਿਕਟ ਦੀ ਟੀਮ, ਤੁਹਾਡੇ ਡਿਸਟ੍ਰਿਕਟ ਸ਼ਾਇਦ ਮੈਂ ਪਹਿਲੀ ਵਾਰ ਆਈ ਹਾਂ ਤੇ ਕਿਉਂਕਿ ਇੱਥੇ ਮੈਨੂੰ ਨਹੀਂ ਲੱਗਦਾ ਕੋਈ ਪ੍ਰੋਗਰਾਮ ਹੋਇਆ, ਜਾਂ ਹੋਇਆ ਹੋਊਗਾ ਤਾਂ ਮੈਂ ਨਹੀਂ ਆਈ ਇੱਥੇ ਕਦੇ ਮੀਟਿੰਗ 'ਚ। ਬਾਕੀ ਡਿਸਟ੍ਰਿਕਟ ਬਹੁਤ ਦੂਰ ਦੂਰ, ਅੰਮ੍ਰਿਤਸਰ, ਪਠਾਨਕੋਟ, ਸਾਰੇ ਪੰਜਾਬ 'ਚ ਜਾਣ ਦਾ ਮੌਕਾ ਮਿਲਦਾ ਹੈ। ਪੰਜਾਬ 'ਚ ਹੀ ਨਹੀਂ, ਮਤਲਬ ਇੰਡੀਆ ਹੈ ਤਾਂ ਦਿੱਲੀ, ਸਾਰੀਆਂ ਹੋਰ ਸਟੇਟਾਂ 'ਚ ਵੀ ਜਾਂਦੇ ਅਸੀਂ, ਹਿਮਾਚਲ 'ਚ, ਹਰਿਆਣਾ, ਸਾਰੀ ਜਗ੍ਹਾ। ਤੇ ਬਹੁਤ ਹੀ ਅੱਛਾ ਉਪਰਾਲਾ ਤੁਹਾਡਾ, ਬਹੁਤ ਹੀ ਸਿਸਟਮੈਟਿਕਲ ਜਿਵੇਂ ਕਹਿੰਦੇ ਨੇ ਪ੍ਰੋਗਰਾਮ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਇੱਥੇ ਦੀ ਟੀਮ ਨੂੰ ਬਹੁਤ ਬਹੁਤ ਧੰਨਵਾਦ। ਬਹੁਤ ਹੀ ਸਿਸਟਮੈਟਿਕਲ, ਬਹੁਤ ਹੀ ਅੱਛਾ ਤੁਸੀਂ ਪ੍ਰੋਗਰਾਮ ਰੱਖਿਆ ਔਰ ਮੇਨ ਪ੍ਰੋਗਰਾਮ ਹੈ ਆਪਣਾ, ਜੇ ਮੰਨੀਏ ਤਾਂ ਵੈਸੇ ਚਾਰ ਹੁੰਦੇ ਨੇ ਸਰ, ਇਹ ਹਿਊਮਨ ਰਾਈਟਸ ਦਾ ਅਸਲੀ ਪ੍ਰੋਗਰਾਮ ਇਹ ਹੈ ਕਿ ਹਿਊਮਨ ਰਾਈਟਸ ਦੇ ਉੱਪਰ ਹੀ ਹੈ, ਇੰਟਰਨੈਸ਼ਨਲ ਹਿਊਮਨ ਰਾਈਟਸ ਡੇ। ਸਾਲ ਦੇ ਵਿੱਚ ਇੱਕ ਪ੍ਰੋਗਰਾਮ, ਮੇਨ ਪ੍ਰੋਗਰਾਮ, ਬਹੁਤ ਅੱਛਾ, ਬਹੁਤ ਅੱਛਾ ਸਿਸਟਮੈਟਿਕਲ ਤੇ ਬਹੁਤ ਹੀ ਅੱਛਾ। ਸਾਰਿਆਂ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ, ਜਾਗਰੂਕਤਾ ਦਿੱਤੀ, ਡਿਟੇਲ ਚ ਦਿੱਤੀ। ਸਾਡੇ ਯੂਥ ਵਿੰਗ ਜੀ ਨੇ, ਲੋਹਾਰ ਮਾਜਰਾ ਜੀ ਨੇ ਬਹੁਤ ਹੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਿਆ ਹਿਊਮਨ ਰਾਈਟਸ ਦੇ ਬਾਰੇ। ਤੇ ਹਿਊਮਨ ਰਾਈਟਸ ਜਿਹੜੇ ਰਾਈਟਸ ਨੇ, ਜੋ ਵੀ ਫੰਡਾਮੈਂਟਲ ਰਾਈਟਸ ਨੇ, ਇਹਦੇ ਵਿੱਚ ਲੇਡੀਜ਼ ਦੇ ਲਈ ਵੀ ਕਾਫੀ ਅੱਛੇ ਰਾਈਟਸ ਹੈਗੇ ਨੇ। ਤੇ ਜਿੰਨਾ ਕੁ ਮੈਂ ਜਾਣਦੀ ਹਾਂ ਕਿ ਪਹਿਲਾਂ, ਬਹੁਤ ਪਹਿਲਾਂ ਲੇਡੀਜ਼ ਨੂੰ ਕੋਈ ਅਧਿਕਾਰ ਨਹੀਂ ਸੀ ਹੁੰਦੇ, ਨਾ ਪੜ੍ਹਨ ਦੇ, ਨਾ ਘਰ ਤੋਂ ਬਾਹਰ ਜਾਣ ਦੇ, ਨਾ ਕੋਈ ਜੌਬ ਕਰਨ ਦੇ। ਅੱਜ ਕੱਲ੍ਹ ਸਾਰੇ ਰਾਈਟਸ ਇਹ ਬਣਾਏ, ਉਹਨਾਂ ਨੂੰ ਮਿਲੇ, ਮਿਲੇ ਲਏ ਔਖੇ, ਬਹੁਤ ਔਖੇ ਲਏ। ਤੇ ਬਹੁਤ ਹੀ ਅੱਛੀ ਗੱਲ ਹੈ ਕਿ ਅੱਜ ਲੇਡੀਜ਼ ਹਰ ਫੀਲਡ ਦੇ ਵਿੱਚ ਅੱਗੇ ਆ। ਕੋਈ ਵੀ ਫੀਲਡ ਇਸ ਤਰ੍ਹਾਂ ਦੀ ਨਹੀਂ ਜਿੱਥੇ ਲੇਡੀਜ਼ ਨਹੀਂ ਹੈਗੀ। ਜਦੋਂ ਰਾਸ਼ਟਰਪਤੀ ਦੇਸ਼ ਦੀ ਹੋ ਸਕਦੀ ਹੈ ਜਾਂ ਚੰਦ ਤੱਕ ਜਾ ਸਕਦੀਆਂ ਲੇਡੀਜ਼, ਤਾਂ ਇਸ ਤੋਂ ਤਾਂ ਬਾਕੀ ਸਾਰੀਆਂ ਨੀਚੇ ਹੀ ਸਮਝੂੰਗੀ ਮੈਂ ਪੋਸਟ। ਬਹੁਤ ਅੱਛੀ ਗੱਲ ਹੈ ਕਿ ਲੇਡੀਜ਼ ਨੇ ਬਹੁਤ ਤਰੱਕੀ ਕੀਤੀ ਹੈ, ਆਰਮੀ ਦੇ ਵਿੱਚ, ਪੁਲਿਸ 'ਚ, ਹਰ ਡਿਪਾਰਟਮੈਂਟ ਦੇ ਵਿੱਚ ਅੱਗੇ ਵੱਧ ਕੇ ਕੰਮ ਕਰ ਰਹੀਆਂ ਨੇ। ਔਰ ਮੈਂ ਚਾਹੂੰਗੀ ਕਿ ਲੇਡੀਜ਼ ਜੇ ਕੰਮ ਕਰ ਰਹੀਆਂ ਨੇ ਤਾਂ ਉਹ ਫਿਰ ਉੱਥੇ ਹੀ ਗੱਲ ਆ ਜਾਂਦੀ ਹੈ ਕਿ ਆਪਣੀ ਇਮਾਨਦਾਰੀ ਔਰ ਸ਼ਿੱਦਤ ਦੇ ਨਾਲ ਕਰਨ।
ਦੇ ਲਈ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਹ ਸੰਵਿਧਾਨ ਸਾਡਾ ਲਾਗੂ ਕੀਤਾ ਗਿਆ। ਜਿਹੜਾ ਦਿਵਸ ਹੈ ਇਹ, ਇਹ ਸੰਯੁਕਤ ਰਾਸ਼ਟਰ ਵੱਲੋਂ ਤੈਅ ਕੀਤਾ ਗਿਆ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ। ਅਸੀਂ ਦਸ
ਪੂਰੀ ਤਨਦੇਹੀ ਦੇ ਨਾਲ ਜ਼ਿੰਮੇਵਾਰੀ ਨਿਭਾ ਰਹੇ ਹੈ। ਹੁਣ ਅਸੀਂ ਬੇਨਤੀ ਕਰਦੇ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਮਾਨਸਾ ਦੇ ਨਵ ਨਿਯੁਕਤ ਪ੍ਰਧਾਨ, ਉਹ ਸਾਡੇ ਖੇੜਾ ਸਾਹਿਬ ਨੂੰ ਜਸਵੰਤ ਕੌਰ, ਪ੍ਰਧਾਨ ਇਸਤਰੀ ਵਿੰਗ ਚੰਡੀਗੜ੍ਹ ਪੰਜਾਬ, ਸਤਿੰਦਰਪਾਲ ਸਿੰਘ ਜੀ, ਚੀਫ ਮੀਡੀਆ ਕੰਟਰੋਲਰ ਪੰਜਾਬ, ਸਤੀਸ਼ ਕੁਮਾਰ ਰਾਜਨ ਜੀ, ਮੀਤ ਪ੍ਰਧਾਨ ਚੰਡੀਗੜ੍ਹ, ਰਮਨਜੀਤ ਕੌਰ ਜੀ, ਇਸਤਰੀ ਵਿੰਗ ਸੈਕਟਰੀ ਪੰਜਾਬ ਅਤੇ ਸਾਡੇ ਇੱਥੋਂ ਦੇ ਨਵ ਨਿਯੁਕਤ ਹਰਿੰਦਰਦੀਪ ਸਿੰਘ ਜੀ ਸਵੀਟੀ ਸਾਹਿਬ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ, ਅਤੇ ਜ਼ਿਲ੍ਹੇ ਦੇ ਚੇਅਰਮੈਨ ਅਵਤਾਰ ਸਿੰਘ ਜੀ ਟਾਰਸ ਮਾਨਸਾ ਅਤੇ ਇਸਤਰੀ ਵਿੰਗ ਦੇ ਸਾਡੇ ਸਮਾਜ ਸੇਵੀ, ਬਹੁਤ ਹੀ ਜਿਹੜੇ ਸਮਾਜ ਸੇਵਾ ਦੇ ਕੰਮ ਦੇ ਵਿੱਚ ਲੱਗੇ ਰਹਿੰਦੇ ਆ ਸਦਾ ਵਾਸਤੇ, ਸਾਡੇ ਹਿਊਮਨ ਰਾਈਟਸ ਨੇ।
ਮਨੁੱਖੀ ਅਧਿਕਾਰ ਮੰਚ ਨਾਲ ਜੁੜੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਅੱਜ ਦੇ ਇਸ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਦਿਵਸ ਨੂੰ ਸਮਰਪਿਤ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ ਜੋ ਅੱਜ ਆਪਾਂ ਬੁਢਲਾਡਾ ਵਿਖੇ ਮਨਾ ਰਹੇ ਹਾਂ, ਇਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਸਾਰੇ ਮੇਰੇ ਭਰਾ, ਬਜ਼ੁਰਗ, ਮੇਰੀਆਂ ਭੈਣਾਂ, ਮੈਂਬਰਸ, ਅਹੁਦੇਦਾਰ, ਸਭ ਤੋਂ ਪਹਿਲਾਂ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦੇਣਾ ਚਾਹਾਂਗਾ ਸਭ ਤੋਂ ਪਹਿਲਾਂ ਸਾਡੇ ਚੇਅਰਮੈਨ ਆਰਟੀਆਈ ਸੈੱਲ ਦੇ ਸੁਖਦਰਸ਼ਨ ਸਿੰਘ ਖਾਰਾ ਜੀ, ਜਿਨ੍ਹਾਂ ਦੀ ਬਦੌਲਤ ਇਹ ਮਾਨਸਾ ਜ਼ਿਲ੍ਹਾ ਅੱਜ ਹੋਂਦ ਦੇ ਵਿੱਚ ਆ। ਸਾਡੇ ਹਰਿੰਦਰ ਸਿੰਘ ਜੀ ਸਵੀਟੀ ਜੀ, ਜ਼ਿਲ੍ਹਾ ਪ੍ਰਧਾਨ, ਅਵਤਾਰ ਸਿੰਘ ਜੀ ਟਾਰਸ, ਚੇਅਰਮੈਨ ਜ਼ਿਲ੍ਹਾ ਮਾਨਸਾ, ਸੀਮਾ ਸ਼ਰਮਾ ਜੀ, ਜਿਹੜੇ ਪਿਛਲੇ ਮੇਰੇ ਖਿਆਲ ਨਾਲ ਦੋ ਢਾਈ ਸਾਲਾਂ ਤੋਂ ਮਨੁੱਖੀ ਅਧਿਕਾਰ ਮੰਚ ਦੇ ਨਾਲ ਜੁੜੇ ਹੋਏ ਨੇ, ਪ੍ਰਧਾਨ ਇਸਤਰੀ ਵਿੰਗ, ਰਾਮ ਸਿੰਘ ਜੀ ਫਤਿਹਪੁਰ ਬਲਾਕ ਪ੍ਰਧਾਨ, ਅੰਗਰੇਜ਼ ਸਿੰਘ ਕਲੇਰ ਜ਼ਿਲ੍ਹਾ ਚੇਅਰਮੈਨ ਲੀਗਲ ਸੈੱਲ ਤੇ ਹੋਰ ਮੇਰੇ ਦਰਜਾ ਵਾ ਦਰਜਾ ਅਹੁਦੇਦਾਰ ਸਾਹਿਬਾਨ, ਮੇਰੇ ਨਾਲ ਮੇਰੀ ਟੀਮ ਵਿੱਚੋਂ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਮੈਡਮ ਪ੍ਰਿਤਪਾਲ ਕੌਰ, ਪ੍ਰਧਾਨ ਇਸਤਰੀ ਵਿੰਗ ਇੰਡੀਆ, ਕੁਲਵੰਤ ਸਿੰਘ ਲੋਹਾਰ ਮਾਜਰਾ, ਕੌਮੀ ਪ੍ਰਧਾਨ youth wing, madam Kuldeep Kaur, chairperson ਇਸਤਰੀ ਵਿੰਗ ਪੰਜਾਬ, ਮੈਡਮ ਕੁਲਵੰਤ ਕੌਰ, ਪ੍ਰਧਾਨ ਇਸਤਰੀ wing Chandigarh duty, madam Ramanjit Kaur, secretary ਇਸਤਰੀ ਵਿੰਗ ਪੰਜਾਬ, ਹਰਭਜਨ ਸਿੰਘ ਜੱਲੋਵਾਲ, ਸਕੱਤਰ ਇੰਡੀਆ, ਗੁਰਪ੍ਰੀਤ ਸਿੰਘ ਝਾਂਪਰ, ਪੰਜਾਬ ਚੇਅਰਮੈਨ, ਜਤਿੰਦਰਪਾਲ ਸਿੰਘ ਜੀ, ਚੀਫ ਮੀਡੀਆ ਕੰਟਰੋਲਰ, ਤੇਜਾ ਸਿੰਘ ਮੀਤ ਪ੍ਰਧਾਨ ਪੰਜਾਬ ਤੇ ਹੋਰ ਮੇਰੇ ਦਰਜਾ ਵਾ ਦਰਜਾ ਅਹੁਦੇਦਾਰ, ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਸਮਝ ਲੈਣਾ ਕਿ ਦਿੱਤਾ ਗਿਆ। ਮੇਰੇ ਸਮਾਜ ਵਾਲਿਓ, ਜਿਹੜੇ ਇਦਾਂ ਦੇ ਪ੍ਰੋਗਰਾਮ ਨੇ, ਜਿਵੇਂ ਅੱਜ ਆਪਾਂ ਇੱਕ ਬਹੁਤ ਵੱਡਾ ਸਾਡਾ ਵਿਸ਼ਾ ਹੈ ਇਹ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ, ਇਹ ਅਲੱਗ-ਅਲੱਗ ਵਿਸ਼ਿਆਂ ਨੂੰ ਇਕੱਠਾ ਕਰਕੇ ਅਸੀਂ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ ਦਾ ਨਾਮ ਬਣਾਇਆ। ਅਸਲ ਹੈ ਕਿ ਜਿਹੜਾ ਸਾਡਾ ਅੱਜ ਦਾ ਦਿਨ ਆ, ਇਹ ਮੌਲਿਕ ਹੱਕਾਂ ਦੇ ਲਈ ਅਸੀਂ ਇਸ ਨੂੰ ਯਾਦ ਕਰਦੇ ਹਾਂ। ਛੱਬੀ ਨਵੰਬਰ ਉੱਨੀ ਸੌ ਉਣੰਜਾ ਸਾਰਿਆਂ ਨੂੰ ਯਾਦ ਹੋਣਾ ਕਿ ਉਸ ਦਿਨ ਇਸ ਸੰਵਿਧਾਨ ਦਾ ਜਿਹੜਾ ਖਰੜਾ ਸੀ, ਉਹ ਤਿਆਰ ਕਰਕੇ ਸਾਡੇ ਸਮਾਜ ਦੀ ਝੋਲੀ ਵਿੱਚ ਪਾ ਦਿੱਤਾ ਗਿਆ ਸੀ।
ਅੱਜ ਸਾਰੇ ਚੇਤਨਾ ਸੈਮੀਨਾਰ ਤੇ ਮਾਨਸਾ ਵਿਖੇ ਪਹੁੰਚਣ ਤੇ ਕੌਮੀ ਪ੍ਰਧਾਨ ਡਾਕਟਰ ਜਸਵੰਤ ਸਿੰਘ ਖੇੜਾ ਜੀ ਤੇ ਉਹਨਾਂ ਦੇ ਨਾਲ ਪਹੁੰਚੀ ਸਮੁੱਚੀ ਟੀਮ ਤੇ ਆਰਟੀਆਈ ਸੈੱਲ ਪੰਜਾਬ ਦੇ ਚੇਅਰਮੈਨ ਸੁਖਦਰਸ਼ਨ ਖਾਰਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਮਨੁੱਖੀ ਅਧਿਕਾਰ ਮੰਚ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ। ਮੈਂ ਪੂਰੀ ਜ਼ਿੰਮੇਵਾਰੀ ਤੇ ਤਨਦੇਹੀ ਤੇ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਵਾਂਗਾ। ਅਖੀਰ ਵਿੱਚ ਸਾਰੇ ਅਹੁਦੇਦਾਰ ਸਾਹਿਬਾਨਾਂ ਦਾ ਜ਼ਿਲ੍ਹਾ ਮਾਨਸਾ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਕੌਮੀ ਪ੍ਰਧਾਨ ਜੀ ਨੇ, ਖੇੜਾ ਜੀ ਨੇ ਜਿਵੇਂ ਸਾਨੂੰ ਦੱਸਿਆ ਵੀ ਆਪਾਂ ਲੋਕਾਂ ਨੂੰ ਨੁੱਕੜ ਮੀਟਿੰਗਾਂ ਕਰਕੇ ਜਾਂ ਵੈਸੇ ਮੀਟਿੰਗਾਂ ਲੋਕਾਂ ਦਾ ਇਕੱਠ ਕਰਕੇ ਵੀ ਉਹਨਾਂ ਨੂੰ ਆਪਦੇ ਅਧਿਕਾਰਾਂ ਬਾਰੇ ਜਾਣੂ ਕਰਵਾਵਾਂਗੇ, ਤਾਂ ਕਿ ਕਿਸੇ ਨਾਲ ਕਿਸੇ ਵੀ ਮਨੁੱਖੀ ਜੀਵਨ ਨਾਲ ਕੋਈ ਧੱਕਾ ਨਾ ਹੋ ਸਕੇ।
ਜਿਵੇਂ ਥਾਣਿਆਂ ਦੇ ਵਿੱਚ ਆਮ ਪਬਲਿਕ ਜਾਂਦੀ ਆ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਤੁਸੀਂ ਦੇਖਿਆ ਹੋਗਾ ਕਿ ਕੁਝ ਦਿਨ ਹੋ ਗਏ ਇੱਕ ਰਾਜਸਥਾਨ ਦੀ ਵੀਡੀਓ ਵਾਇਰਲ ਹੋਈ, ਉਹ ਵਕੀਲ ਸੀਗੇ, ਉਹਨਾਂ ਨੂੰ ਅਧਿਕਾਰ ਪਤਾ ਸੀ, ਸਾਰਾ ਥਾਣਾ ਸਸਪੈਂਡ ਹੋ ਗਿਆ। ਇੱਥੇ ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰਾਓਗੇ?
ਬਿਲਕੁਲ ਜੀ, ਜਿਵੇਂ ਉਹਨਾਂ ਨੂੰ ਵਕੀਲ ਸਾਹਿਬ ਨੂੰ ਆਪਣੇ ਅਧਿਕਾਰ ਪਤਾ ਸੀਗੇ, ਸਾਨੂੰ ਵੀ ਆਪਣੇ ਅਧਿਕਾਰ ਪਤਾ ਹੈ। ਇਸੇ ਕਰਕੇ ਸਾਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ, ਜਿੱਥੇ ਚਾਹੇ ਕੋਈ ਅਫਸਰ ਹੈ, ਕੋਈ ਵੀ ਗਲਤ ਹੋਇਆ ਤਾਂ ਉਹਦੇ ਵਿਰੁੱਧ ਜ਼ਰੂਰ ਕਾਨੂੰਨੀ ਲੜਾਈ ਲੜਾਂਗੇ।
ਬਾਈ।
ਹਾਂਜੀ, ਅੱਜ ਮੈਨੂੰ ਜੋ ਵੂਮਨ ਸੈੱਲ ਦੀ ਪ੍ਰੈਜ਼ੀਡੈਂਟ ਮਾਨ ਸਾਹਿਬ ਦੀ ਪ੍ਰਧਾਨ ਲਗਾਇਆ ਗਿਆ ਹੈ, ਉਸ ਦੇ ਪ੍ਰਤੀ ਮੈਂ ਮਤਲਬ ਕਾਫੀ ਸ਼ਿੱਦਤ ਨਾਲ ਕੰਮ ਕਰਾਂਗੀ, ਪੂਰੀ ਇਮਾਨਦਾਰੀ ਨਾਲ ਮੈਂ ਕੰਮ ਕਰਾਂਗੀ। ਪਹਿਲਾਂ ਤੋਂ ਵੀ ਮੈਂ ਇਹ ਕੰਮ ਕਰਦੀ ਆ ਰਹੀ ਹਾਂ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਪਰ ਜੋ ਵੀ ਇੰਨੀ ਵੱਡੀ ਸਰ ਵੱਲੋਂ, ਮੈਡਮ ਵੱਲੋਂ, ਸਾਰੀ ਟੀਮ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਤਾਂ ਉਹਨੂੰ ਮੈਂ ਬੜੀ ਹੀ ਇਮਾਨਦਾਰੀ ਨਾਲ ਨਿਭਾਵਾਂਗੀ।
ਕਿਸ ਤਰ੍ਹਾਂ ਵਰਕ ਕਰੋਗੇ ਤੁਸੀਂ? ਹੁਣ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਕਿ ਅੱਜ ਤੱਕ ਇੰਡੀਆ ਨੂੰ ਇਹਨਾਂ ਆਜ਼ਾਦ ਹੋਏ ਨੂੰ ਹੋ ਗਿਆ ਤੇ ਲੋਕਾਂ ਨੂੰ ਅੱਜ ਵੀ ਆਪਣੇ ਅਧਿਕਾਰਾਂ ਬਾਰੇ ਨਹੀਂ ਪਤਾ ਵੀ ਉਹਨਾਂ ਦੇ ਕੀ ਕੀ ਅਧਿਕਾਰ ਨੇ, ਕਿਵੇਂ ਤੁਸੀਂ ਉਹਨਾਂ ਤੱਕ ਗੱਲ ਪਹੁੰਚਾਓਗੇ?
ਜੀ। ਹਾਂਜੀ, ਅਸੀਂ ਜਿਸ ਤਰ੍ਹਾਂ ਪਹਿਲਾਂ ਸਰ ਨੇ ਦੱਸਿਆ ਹੀ ਹੈ, ਅਸੀਂ ਮੀਟਿੰਗਾਂ ਕਰਾਂਗੇ, ਨੁੱਕੜ ਮੀਟਿੰਗਾਂ ਕਰਾਂਗੇ, ਪਿੰਡ ਪਿੰਡ, ਗਲੀ ਗਲੀ ਜਾ ਕੇ ਲੋਕਾਂ ਨੂੰ ਉਹਦੇ ਅਧਿਕਾਰਾਂ ਬਾਰੇ ਜਾਗਰਤ ਕਰਾਂਗੇ ਵੀ ਤੁਹਾਡੇ ਅਧਿਕਾਰ ਹੈ ਕੀ ਹੈ, ਕਿਵੇਂ ਆਪਾਂ ਉਹਨਾਂ ਨੂੰ ਵਰਤ ਸਕਦੇ ਹਾਂ। ਤਾਂ ਹਰ ਇੱਕ ਨੂੰ ਅਸੀਂ ਕਿਵੇਂ ਵੀ ਸੋਸ਼ਲ ਮੀਡੀਆ ਦੇ ਥਰੂ, ਜਿਵੇਂ ਵੀ ਖੁਦ ਵੀ ਜਾ ਕੇ ਮੀਟਿੰਗਾਂ ਕਰਕੇ, ਤਾਂ ਅਸੀਂ ਉਹਨਾਂ ਨੂੰ ਜਾਗਰਤ ਕਰਾਂਗੇ।
ਮੈਂ ਪੰਜਾਬ ਮਨੁੱਖੀ ਅਧਿਕਾਰ ਮੰਚ ਦੀ ਚੇਅਰਮੈਨ ਹਾਂ।
ਤੁਸੀਂ ਅੱਜ ਮਾਨਸਾ ਡਿਸਟ੍ਰਿਕਟ ਚ ਆਏ ਹੋ, ਕਿਵੇਂ ਲੱਗ ਰਿਹਾ, ਕੀ ਤੁਹਾਨੂੰ ਚਾਨਣਾ ਪਾਓ, ਕੀ ਗੱਲਬਾਤ?
ਮੈਨੂੰ ਮਾਨਸਾ ਚ ਆ ਕੇ ਬਹੁਤ ਚੰਗਾ ਲੱਗ ਰਿਹਾ, ਲੇਕਿਨ ਮੈਨੂੰ ਪਤਾ ਕਿ ਇੱਥੇ ਨਾ ਮਨੁੱਖੀ ਅਧਿਕਾਰ ਮੰਚ ਦੇ ਜਿਹੜੇ ਮੌਲਿਕ ਆਪਣੇ ਅਧਿਕਾਰ ਆ, ਉਹਨਾਂ ਤੋਂ ਲੋਕ ਵਾਂਝੇ ਆ।
ਇੰਨੀ ਇੱਥੇ ਜਾਗਰੂਕਤਾ ਹੈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ, ਹਰ ਇੱਕ ਨੂੰ ਪਤਾ, ਕੋਈ ਇਹ ਨਹੀਂ ਕਿ ਵੀ ਕਿਸੇ ਨੂੰ ਪੜ੍ਹਾਈ ਦੀ ਜ਼ਰੂਰਤ ਹੈ। ਇੱਕ ਆਪਣੇ ਆਪ ਬੰਦਾ ਮਨੁੱਖੀ ਅਧਿਕਾਰ ਮੰਚ ਨਾਲ ਜਦੋਂ ਰਲਦਾ ਹੈ ਨਾ, ਆਪਣੇ ਆਪ ਉਹ ਆਪਦੇ ਅਧਿਕਾਰਾਂ ਦੀ ਮਦਦ ਖੁਦ ਇਕੱਲਾ ਕਰ ਸਕਦਾ ਹੈ। ਕਿਸੇ ਥਾਣੇ ਜਾਂ ਕਿਤੇ ਵੀ ਜਗ੍ਹਾ ਤੇ ਇਕੱਲਾ ਬੰਦਾ ਖੜ ਸਕਦਾ, ਮਨੁੱਖੀ ਅਧਿਕਾਰ ਮੰਚ ਦਾ ਮੈਂਬਰ ਹੈ ਜਾਂ ਇਹਦੇ ਵਿੱਚ ਕਿਸੇ ਵੀ ਅਹੁਦੇ ਤੇ ਹੈ।
ਘਰੇਲੂ ਔਰਤਾਂ ਨੂੰ ਅੱਜ ਕੱਲ੍ਹ ਹਜੇ ਹਜੇ ਵੀ ਜੋ ਪੇਂਡੂ ਔਰਤਾਂ ਨੇ, ਉਹਨਾਂ ਨੂੰ ਕੁਝ ਵੀ ਨਹੀਂ ਪਤਾ ਇਸ ਚੀਜ਼ਾਂ ਬਾਰੇ ਜੀ। ਪੇਂਡੂ ਔਰਤਾਂ ਤੱਕ ਕਿਵੇਂ ਤੁਸੀਂ ਸੰਪਰਕ ਕਰੋਗੇ ਜੀ?
ਮੈਂ ਸਰ ਪੇਂਡੂ ਔਰਤਾਂ ਦੀ ਅੱਜ ਤੱਕ ਬਹੁਤ ਮਦਦ ਕਰ ਰਹੀ ਹਾਂ। ਇਹ ਤੁਸੀਂ ਜ਼ਰੂਰੀ ਨਹੀਂ ਕਿ ਤੁਸੀਂ ਹਲਕੇ 'ਚ ਵਿਚਰੋਗੇ ਤਾਂ ਕਰ ਸਕਦੇ ਹੋ। ਮੈਂ ਚੰਡੀਗੜ੍ਹ ਬੈਠ ਕੇ ਹੀ ਜਾਏ ਬਗੈਰ ਬਹੁਤ ਲੇਡੀਜ਼ ਦੀ ਮਦਦ ਕਰੀ ਹੈ, ਜਿਨ੍ਹਾਂ ਨੂੰ ਆਪਦੇ ਅਧਿਕਾਰਾਂ ਦਾ ਨਹੀਂ ਪਤਾ ਜਾਂ ਜਿਨ੍ਹਾਂ ਨਾਲ ਧੱਕਾ ਹੁੰਦਾ ਹੈ। ਕਈ ਮੁੰਡੇ ਵੀ ਹੈ ਜਿਨ੍ਹਾਂ ਨੂੰ ਕੁੜੀਆਂ ਨੇ ਤੰਗ ਕੀਤਾ, ਮਤਲਬ ਉਹਨਾਂ ਦੀ ਵੀ ਮਦਦ ਅਸੀਂ ਕਿਤੇ ਵੀ ਬੈਠ ਕੇ ਕਰ ਸਕਦੇ। ਜ਼ਰੂਰੀ ਨਹੀਂ ਕਿ ਤੁਸੀਂ ਇੱਥੇ ਤੇ ਦੂਜੀ ਜਗ੍ਹਾ ਤੇ ਜਾ ਕੇ ਨਹੀਂ ਕਰ ਸਕਦੇ, ਕਿਉਂਕਿ ਸਾਡੀ ਟੀਮ ਹਰ ਜਗ੍ਹਾ ਤੇ ਹੈ। ਅਸੀਂ ਉੱਥੋਂ ਅੱਗੇ ਉਹਨਾਂ ਨੂੰ ਮੈਸੇਜ ਦਿੰਦੇ ਹਾਂ ਕਿ ਇਸ ਲੋਕਾਂ ਨੂੰ ਮਿਲੋ, ਇਹਨਾਂ ਨੂੰ ਪ੍ਰੋਬਲਮ ਹੋ ਰਹੀ ਹੈ। ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਪਤਾ ਹੈ, ਮਨੁੱਖੀ ਇਸ ਏਰੀਏ 'ਚ ਹੈ ਨਹੀਂ, ਲੇਕਿਨ ਬਾਕੀ ਜਗ੍ਹਾ ਤੇ ਮਨੁੱਖੀ ਅਧਿਕਾਰ ਮੰਚ ਦੀ ਟੀਮ ਕੰਮ ਕਰ ਰਹੀ ਹੈ।
ਇੱਕ ਮੈਡਮ, ਜਿਵੇਂ ਔਰਤ ਨੂੰ ਅਧਿਕਾਰ ਜ਼ਿਆਦਾ ਮਿਲੇ ਹੋਏ ਨੇ, ਕਾਨੂੰਨੀ ਤੌਰ ਤੇ ਵੀ ਅਧਿਕਾਰ ਮਿਲੇ ਨੇ, ਲੇਕਿਨ ਕਈ ਵਾਰੀ ਸਿਸਟਮ ਐਸਾ ਹੁੰਦਾ ਕਿ ਉਸਦਾ ਮਿਸ ਜੋ ਕਰਿਆ ਜਾਂਦਾ ਹੈ ਜੀ, ਉਸ ਬਾਰੇ ਤੁਸੀਂ ਮਿਸਯੂਜ਼ ਕਰਦੇ ਹੋ, ਉਹਨਾਂ ਬਾਰੇ ਤੁਸੀਂ ਕੀ ਹੋਗੇ?
ਸਰ, ਉਹ ਗੱਲ ਇਹ ਹੈ ਕਿ ਅਗਰ ਕੋਈ ਔਰਤ ਵੀ ਗਲਤ ਕਰਦੀ ਹੈ ਤੇ ਮਨੁੱਖੀ ਅਧਿਕਾਰ ਮੰਚ ਉਸ ਔਰਤ ਨੂੰ ਵੀ ਪਨਿਸ਼ਮੈਂਟ ਦਿਵਾਊਗਾ। ਇਹ ਨਹੀਂ ਕਿ ਅਗਰ ਕੋਈ ਔਰਤ ਗਲਤ ਕਰਦੀ ਹੈ, ਅੱਜ ਮੈਂ ਇੱਕ ਔਰਤ ਹਾਂ, ਮੈਂ ਗਲਤ ਕੰਮ ਕਰੂੰਗੀ, ਤਾਂ ਉਹਦੇ ਵਾਸਤੇ ਵੀ ਮਨੁੱਖੀ ਅਧਿਕਾਰ ਮੰਚ ਆਪਦੀ ਪੂਰੀ ਜ਼ਿੰਮੇਵਾਰੀ ਨਿਭਾਊਗਾ। ਕਿਉਂਕਿ ਜੇ ਅਸੀਂ ਇਹ ਕਹੀਏ ਨਾ ਵੀ ਔਰਤਾਂ ਨੂੰ ਗਲਤ ਅਧਿਕਾਰ ਮਿਲ ਗਏ ਜ਼ਿਆਦਾ ਹੈ, ਕੁਝ ਕੁ ਲੇਡੀਜ਼ ਕਰ ਰਹੀਆਂ, ਸਭ ਨਹੀਂ, ਕੁਝ ਕੁ ਲੇਡੀਜ਼ ਹੈ ਕਿ ਆਪਣੇ ਅਧਿਕਾਰਾਂ ਦੀ ਗਲਤ ਵਰਤੋਂ ਕਰ ਰਹੀਆਂ। ਮਤਲਬ ਜੇ ਉਹਨਾਂ ਨੂੰ ਦਿੱਤਾ ਜਾਂਦਾ ਤੇ ਉਹ ਕਹਿੰਦੇ ਆ ਕਿ ਮੈਂ ਇਹ ਅਧਿਕਾਰ ਹੈ, ਮੈਂ ਇਹਨਾਂ ਨਾਲ ਧੱਕਾ ਕਰ ਸਕਦੀ, ਉਹ ਕਰ ਸਕਦੀ, ਲੇਕਿਨ ਇਹ ਚੀਜ਼ ਗਲਤ ਹੈ, ਕਿਉਂਕਿ ਇੱਕ ਲੇਡੀਜ਼ ਕਰਦੀ ਹੈ, ਉਂਗਲ ਸਭ ਤੇ ਉੱਠਦੀ ਹੈ, ਉਹ ਗਲਤ ਚੀਜ਼ ਹੈ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਔਰਤਾਂ ਨੂੰ ਨਾ ਜਿਹੜੀ ਬਾਬੇ ਨਾਨਕ ਨੇ ਇੱਕ ਅਹੁਦਾ ਦਿੱਤਾ ਹੈਗਾ, ਪਦਵੀ ਦਿੱਤੀ ਹੈ, ਉਹਦੀ ਮਰਿਆਦਾ ਰੱਖਣ। ਮਾਂ ਜਨਨੀ ਹੈ, ਔਰਤ ਇੱਕ ਜਨਨੀ ਹੈ ਤੇ ਔਰਤ ਦੇ ਵਿੱਚ ਹਮਦਰਦੀ ਜ਼ਰੂਰੀ ਹੈ। ਹੁਣ ਥੋੜੇ ਦਿਨ ਪਹਿਲਾਂ ਇੱਕ ਕੇਸ ਹੋਇਆ, ਉਹ ਮੁੰਡੇ ਨੂੰ ਕਿੰਨੀ ਬੁਰੀ ਤਰ੍ਹਾਂ ਮਾਰਿਆ ਸੁੱਖਣ ਕੇ ਵਾਲਾ ਦਾ, ਸੁੱਖਣ ਵਾਲਾ ਦਾ। ਉਹ ਚੀਜ਼ਾਂ ਸਾਡੀ ਔਰਤਾਂ ਦੀ ਹਿਸਟਰੀ 'ਚ ਨਹੀਂ ਹੋਣੀਆਂ ਚਾਹੀਦੀਆਂ।
Jaswant Singh Khera, National President, Human Rights ਮੰਚ। ਅੱਜ
ਮਾਨਸਾ ਦੇ ਵਿੱਚ ਅੱਜ ਪ੍ਰੋਗਰਾਮ ਸੀ ਜੀ, ਇੱਥੇ ਅਹੁਦੇਦਾਰੀਆਂ ਵੀ ਦਿੱਤੀਆਂ। ਕੀ ਪੂਰਾ ਕੀ ਪ੍ਰੋਸੈਸ ਹੈ, ਕੀ ਕੰਮ ਕਰਦੀ ਆਪਣੀ ਸੰਸਥਾ?
ਅੱਜ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਦਿਵਸ ਨੂੰ ਸਮਰਪਿਤ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ ਬੁਢਲਾਡਾ ਵਿਖੇ ਕਰਵਾਇਆ ਗਿਆ, ਜਿਸ ਦੇ ਵਿੱਚ ਪੰਜਾਬ ਬੋਡੀ, ਇੰਡੀਆ ਬੋਡੀ ਤੇ ਡਿਸਟ੍ਰਿਕਟ ਮਾਨਸਾ ਦੇ ਸਮੂਹ ਅਹੁਦੇਦਾਰਾਂ ਨੇ ਇਹਦੀ ਸ਼ਮੂਲੀਅਤ ਕੀਤੀ। ਮਨੁੱਖੀ ਅਧਿਕਾਰ ਮੰਚ ਵੱਲੋਂ ਇੱਦਾਂ ਦੇ ਪ੍ਰੋਗਰਾਮ ਹਰ ਸਾਲ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਉਲੀਕੇ ਜਾਂਦੇ ਨੇ।
ਸ਼ੁਰੂ ਤੋਂ ਲੈ ਕੇ ਹੁਣ ਤੱਕ ਮਨੁੱਖੀ ਅਧਿਕਾਰ ਮੰਚ ਨੇ, ਚਾਹੇ ਉਹ ਭਰੂਣ ਹੱਤਿਆ ਸੀ, ਚਾਹੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਸੀ, ਜਾਂ ਜਾਗਰੂਕਤਾ ਸੈਮੀਨਾਰ ਸੀ, ਲੋਹੜੀ ਮਨਾਉਣਾ ਜਾਂ ਅਲੱਗ-ਅਲੱਗ ਹੋਰ ਬਹੁਤ ਸਾਰੇ ਸੈਮੀਨਾਰ ਲਗਾ ਕੇ ਮਨੁੱਖੀ ਅਧਿਕਾਰ ਮੰਚ ਵਰਕ ਕਰਦਾ ਆ ਰਿਹਾ ਹੈ। ਅੱਜ ਮਨੁੱਖੀ ਅਧਿਕਾਰ ਮੰਚ ਦੇ ਕੋਲ ਚੌਵੀ ਸਟੇਟਾਂ ਦੇ ਅੰਦਰ ਸਾਡੇ ਕਾਰਕੁਨ ਕੰਮ ਕਰਦੇ ਨੇ। ਦੋ ਹਜ਼ਾਰ ਦੋ ਤੋਂ ਮਨੁੱਖੀ ਅਧਿਕਾਰ ਮੰਚ ਆਪਣਾ ਵਰਕ ਕਰਦਾ ਆ ਰਿਹਾ। ਅੱਜ ਇਸ ਨੂੰ ਚੌਵੀ ਸਾਲ ਦੇ ਕਰੀਬ ਵਰਕ ਕਰਦੇ ਨੂੰ ਹੋ ਗਏ ਨੇ। ਤੁਹਾਡੇ ਸਵਾਲ ਹੋਣਗੇ ਪਹਿਲਾਂ।
ਇਸ ਦੇ ਵਿੱਚ ਅਹ, ਜੇ ਆਪਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰੀਏ, ਕਿਸ ਤਰ੍ਹਾਂ ਲੋਕਾਂ ਨੂੰ ਕਿਵੇਂ ਜਾਣੂ ਕਰਾਇਆ ਜਾਂਦਾ ਜਾਂ ਕਿਸ ਤਰ੍ਹਾਂ ਗੱਲਾਂ ਕੀਤੀਆਂ ਜਾਂਦੀਆਂ, ਸਮਝਾਇਆ ਜਾਂਦਾ?
ਜਿਹੜਾ ਲੋਕਾਂ ਦੇ ਅਧਿਕਾਰਾਂ ਦੀ ਗੱਲ ਆ, ਉਹ ਮਨੁੱਖੀ ਅਧਿਕਾਰ ਮੰਚ ਵੱਲੋਂ ਚੇਤਨਾ ਸੈਮੀਨਾਰ ਲਗਾਏ ਜਾਂਦੇ ਨੇ, ਜਿਹੜੇ ਲੀਗਲ ਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ ਉਹਨਾਂ ਦੇ ਹੱਕਾਂ ਪ੍ਰਤੀ ਜਾਂ ਉਹਨਾਂ ਦੇ ਨਾਲ ਹੋ ਰਹੀਆਂ ਵਧੀਕੀਆਂ ਪ੍ਰਤੀ, ਜਾਂ ਫਿਰ ਸਾਡੇ ਜਿਹੜੇ ਨਵੇਂ ਕਾਨੂੰਨ ਆਉਂਦੇ ਨੇ ਉਹਨਾਂ ਪ੍ਰਤੀ ਲੋਕਾਂ ਨੂੰ ਸੈਮੀਨਾਰਾਂ ਰਾਹੀਂ ਜਾਂ ਨੁੱਕੜ ਮੀਟਿੰਗਾਂ ਕਰਕੇ ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ।
ਜੇ ਆਪਾਂ ਗੱਲ ਕਰੀਏ, ਜਿਹੜੇ ਲੋਕ ਆ ਉਹ ਆਪਦੇ ਅਧਿਕਾਰਾਂ ਦੇ ਲਈ ਤੁਹਾਨੂੰ ਕਿਸ ਤਰ੍ਹਾਂ ਮਿਲ ਸਕਦੇ, ਕਿਵੇਂ ਅਪਰੋਚ ਕਰ ਸਕਦੇ, ਜਾਂ ਆਪਣੇ ਕੋਈ ਵੀ ਦੱਬੇ ਕੁਚਲੇ ਉਹਨਾਂ ਦੇ ਉਹਨਾਂ ਨੂੰ ਹੱਕ ਨਹੀਂ ਮਿਲਦੇ?
ਸਾਡੇ ਕੁਝ ਇਦਾਂ ਦੇ ਵਰਕ ਨੇ ਜਿਨ੍ਹਾਂ ਦੇ ਲਈ ਸਾਨੂੰ ਕਿਸੇ ਐਪਲੀਕੇਸ਼ਨ ਦੀ ਜ਼ਰੂਰਤ ਨਹੀਂ ਹੁੰਦੀ। ਉਹ ਅਸੀਂ ਦੇਖ ਕੇ, ਚਾਹੇ ਉਹ ਸੋਸ਼ਲ ਮੀਡੀਆ ਤੋਂ ਚੱਕ ਲੈਂਦੇ ਆ, ਅਸੀਂ ਉਹਨਾਂ ਤੇ ਵਰਕ ਕਰਦੇ ਆ। ਅਗਰ ਕਿਸੇ ਦੇ ਨਾਲ ਕਿਤੇ ਨਾਹੱਕ ਹੁੰਦਾ, ਉਹ ਸਾਨੂੰ ਇੱਕ ਐਪਲੀਕੇਸ਼ਨ ਤੇ ਐਫੀਡੇਵਿਟ ਦਿੰਦੇ ਨੇ, ਜਿਸ ਤੇ ਪ੍ਰਥਾਏ ਅਸੀਂ ਅੱਗੇ ਉਸ ਨੂੰ ਪਰਸੂ ਕਰਦੇ ਆ। ਚਾਹੇ ਉਹ ਕੋਰਟ ਜਾਣ ਵਾਲੀ ਚੀਜ਼ ਆ, ਉਸ ਨੂੰ ਕੋਰਟ 'ਚ ਲੈ ਕੇ ਜਾਵਾਂਗੇ, ਜਾਂ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਕਰਨ ਵਾਲੀ ਗੱਲ ਆ, ਉੱਥੇ ਪ੍ਰਸ਼ਾਸਨ ਨਾਲ ਗੱਲ ਕਰਕੇ ਉਹ ਮਸਲਿਆਂ ਨੂੰ ਹੱਲ ਕਰਦੇ ਆ।
ਗਰੀਬਾਂ ਦੀ ਗੱਲ ਕਰੀਏ, ਗਰੀਬ ਹਮੇਸ਼ਾ ਉਹਨਾਂ ਕੋਲੇ ਫਾਈਨੈਂਸ਼ੀਅਲ ਪਹਿਲਾਂ ਹੀ ਪ੍ਰੋਬਲਮ ਹੁੰਦੀ ਆ। ਜੇ ਉਹ ਇੱਥੇ ਆਉਂਦੇ ਆ, ਕੀ ਉਹਨਾਂ ਦੇ ਕੋਈ ਖਰਚੇ ਹੁੰਦੇ ਆ ਜਾਂ ਵੈਸੇ ਹੀ ਉਹਨਾਂ ਦੀ ਮਦਦ ਕੀਤੀ ਜਾਂਦੀ ਆ?
ਨਹੀਂ, ਜਿੰਨੇ ਗਰੀਬ ਨੇ, ਅਮੀਰ ਨੇ, ਗਰੀਬ ਨੇ, ਜਿਨ੍ਹਾਂ ਦਾ ਵੀ ਮਨੁੱਖੀ ਅਧਿਕਾਰਾਂ ਦਾ ਹਨਨ ਹੁੰਦਾ ਹੈ, ਉਹਨਾਂ ਨੂੰ ਫ੍ਰੀ ਆਫ ਕਾਸਟ ਉਹਨਾਂ ਦੀ ਮਦਦ ਕੀਤੀ ਜਾਂਦੀ ਆ। ਜਿਹੜਾ ਸਾਡੇ ਅਦਾਲਤੀ ਖਰਚਾ ਹੁੰਦਾ, ਉੱਥੇ ਨਾ ਮਾਤਰ ਖਰਚਾ ਜਿਹੜਾ ਉਹ ਵਕੀਲ ਦਾ ਹੁੰਦਾ, ਸਾਡਾ ਆਪਣਾ ਨਹੀਂ। ਸਾਡੀ ਜਿਹੜੀ ਆਪਣੀ ਸੰਸਥਾ ਹੈ, ਇਹ ਫ੍ਰੀ ਆਫ ਕਾਸਟ ਹਰ ਇੱਕ ਦੀ ਸੇਵਾ ਕਰਦੀ ਹੈ।
ਅੱਜ ਜ਼ਿਲ੍ਹੇ 'ਚ ਕਿਸ ਕਿਸ ਨੂੰ ਤੁਸੀਂ ਨੁਮਾਇੰਦਗੀਆਂ ਦਿੱਤੀਆਂ ਵੀ ਉਹਨਾਂ ਨੂੰ ਬੰਦਾ ਕਿਸ ਤਰ੍ਹਾਂ ਸੰਪਰਕ ਕਰ ਸਕਦਾ ਜੀ?
ਅੱਜ ਸਾਡੇ ਹਰਵਿੰਦਰ ਸਿੰਘ ਜੀ ਸਵੀਟੀ, ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਲਗਾਇਆ, ਤੇ ਸਾਡੇ ਅਵਤਾਰ ਸਿੰਘ ਜੀ, ਜਿਨ੍ਹਾਂ ਨੂੰ ਜ਼ਿਲ੍ਹਾ ਚੇਅਰਮੈਨ ਲਗਾਇਆ ਗਿਆ, ਮੈਡਮ ਸੀਮਾ ਸ਼ਰਮਾ ਜੀ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਜ਼ਿਲ੍ਹਾ ਮਾਨਸਾ, ਤੇ ਅੰਗਰੇਜ਼ ਸਿੰਘ ਕਲੇਰ, ਜਿਨ੍ਹਾਂ ਨੂੰ ਅਸੀਂ ਚੇਅਰਮੈਨ ਲੀਗਲ ਸੈੱਲ ਜ਼ਿਲ੍ਹਾ ਮਾਨਸਾ ਲਗਾਇਆ ਤੇ ਇਹਨਾਂ ਨੂੰ ਨਾਲ ਅਗਲੀਆਂ ਪਾਵਰਾਂ ਵੀ ਦਿੱਤੀਆਂ ਕਿ ਤੁਸੀਂ ਜਿਹੜੀ ਅਗਲੀ ਟੀਮ ਆ ਇੱਥੋਂ ਦੀ, ਉਹ ਤੁਸੀਂ ਪੂਰੀ ਕਰਨੀ ਆ। ਉਹ ਇਹਨਾਂ ਕੋਲ ਹੱਕ ਹਕੂਕ ਪੂਰੇ ਅੱਜ ਇਹਨਾਂ ਨੂੰ ਦਿੱਤੇ ਗਏ।